ਮਸ਼ਹੂਰ ਪੰਜਾਬੀ ਸਿੰਗਰ ਨੂੰ ਪਿਆਰ ਦਾ ਇਹੋ ਜਿਹਾ ਭੂਤ ਚੜ੍ਹਿਆ ਕਿ ਉਹ ਕੁੜੀ ਦੇ ਉੱਪਰ ਵਿਆਹ ਕਰਵਾਉਣ ਦੇ ਲਈ ਦਬਾਅ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਇੱਕ ਵਿਆਹੀ ਹੋਈ ਕੁੜੀ ਜਿਸ ਦੇ ਪਤੀ ਦੇ ਕੋਲੋਂ ਉਹ ਚਾਹੁੰਦਾ ਹੈ ਕਿ ਉਹ ਪਹਿਲਾਂ ਤਲਾਕ ਲਵੇ ਅਤੇ ਫਿਰ ਉਸ ਦੇ ਨਾਲ ਆ ਕੇ ਰਹਿਣਾ ਸ਼ੁਰੂ ਕਰ ਦੇਵੇ। ਉਸ ਕੁੜੀ ਨੇ ਜਦੋਂ ਇੰਜ ਨਾ ਕੀਤਾ ਤਾਂ ਇਸ ਸਿੰਗਰ ਨੇ ਆਪਣੀ ਇਸ ਸਹੇਲੀ ਤੋਂ ਬਦਲਾ ਲੈਣ ਦੇ ਲਈ ਉਸ ਦੇ ਪਿਤਾ ਦੀ ਜਾਨ ਲੈ ਲਈ। ਇੰਨਾ ਹੀ ਨਹੀਂ, ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਕੁੜੀ ਨੂੰ WhatsApp ਤੇ ਮੈਸੇਜ ਕਰ ਦਿੰਦਾ ਹੈ, ਫੋਟੋ ਭੇਜ ਦਿੰਦਾ ਹੈ, ਲੋਕੇਸ਼ਨ ਦੱਸ ਦਿੰਦਾ ਹੈ ਕਿ ਤੇਰੇ ਪਿਤਾ ਦੀ ਮ੍ਰਿਤਕ ਦੇਹ ਕਿੱਥੇ ਪਈ ਹੈ। ਪੰਜਾਬੀ ਸਿੰਗਰ ਰਣਜੀਤ ਬਾਠ ਨੂੰ ਲੈ ਕੇ ਇਹ ਮਾੜੀ ਖਬਰ ਸਾਹਮਣੇ ਆਈ, ਜਿੱਥੇ ਉਸਨੇ ਆਪਣੇ ਭਤੀਜੇ ਨੂੰ ਨਾਲ ਰਲਾ ਕੇ ਇੱਕ ਬਜ਼ੁਰਗ ਪਿਓ ਦੀ ਜਾਨ ਲੈ ਲਈ। ਵਿਦੇਸ਼ ਦੇ ਵਿੱਚ ਰਹਿੰਦੀ ਉਸ ਦੀ ਧੀ ਨੂੰ WhatsApp ਦੇ ਜ਼ਰੀਏ ਮੈਸੇਜ ਕੀਤਾ ਅਤੇ ਇਸ ਪੂਰੀ ਘਟਨਾ ਤੋਂ ਬਾਅਦ ਜੁਰਮ ਵੀ ਕਬੂਲ ਕਰ ਲਿਆ। ਉਸਨੇ ਮਾਫੀ ਵੀ ਮੰਗੀ ਹੈ। ਰਣਜੀਤ ਬਾਠ ਨੇ ਲੋਕੇਸ਼ਨ ਵੀ ਦੱਸੀ ਕਿ ਤੇਰੇ ਪਿਤਾ ਦੀ ਮ੍ਰਿਤਕ ਦੇਹ ਫਲਾਣੀ ਥਾਂ ਪਈ ਹੈ, ਜਿਸ ਮਗਰੋਂ ਥਾਣਾ ਦਾਖਾ ਦੀ ਪੁਲਿਸ ਨੇ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪਰਿਵਾਰਕ ਮੈਂਬਰਾਂ ਦੇ ਸਪੁਰਦ ਕਰ ਦਿੱਤਾ ਹੈ। ਇਸ ਦੀ ਪਹਿਚਾਣ ਗਾਇਕ ਰਣਜੀਤ ਸਿੰਘ ਕਾਲੋ ਉਰਫ ਰਣਜੀਤ ਬਾਠ ਦੇ ਵਜੋਂ ਹੋਈ, ਜਿਸ ਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਉਸ ਦਾ ਭਤੀਜਾ ਗੁੱਲੀ ਨਿਵਾਸੀ ਬਾਠ ਕਲਾਂ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ। ਦੱਸ ਦਈਏ ਕਿ ਰੱਸੀ ਦੇ ਨਾਲ ਇਸ ਬਜ਼ੁਰਗ ਦੀ ਜਾਨ ਲਈ ਅਤੇ ਉਸ ਦੇ ਸਰੀਰ ਤੇ ਵੀ ਕਈ ਸੱਟਾਂ ਦੇ ਨਿਸ਼ਾਨ ਦੇਖੇ ਗਏ ਨੇ। ਮ੍ਰਿਤਕ ਰਵਿੰਦਰ ਸਿੰਘ ਪਾਲ ਦੇ ਪੁੱਤ ਵਿਕਰਮ ਸੱਗੜ ਨੇ ਕਿਹਾ ਕਿ ਉਸ ਦੇ ਪਿਤਾ ਕੁਝ ਦਿਨਾਂ ਤੋਂ ਲਾਪਤਾ ਸੀ। ਉਨੱਤੀ ਅਗਸਤ ਦੀ ਸਵੇਰ ਨੂੰ ਜਦੋਂ ਉਹ ਆਪਣੇ ਇੱਕ ਸਾਥੀ ਦੇ ਨਾਲ ਸਿਵਲ ਹਸਪਤਾਲ ਪਹੁੰਚਦਾ ਹੈ ਤਾਂ ਇੱਥੇ ਇੱਕ ਮ੍ਰਿਤਕ ਦੇਹ ਪਛਾਣਨ ਦੇ ਲਈ ਉਸ ਨੂੰ ਬੁਲਾਇਆ ਗਿਆ ਸੀ ਅਤੇ ਇਸ ਦੀ ਪਹਿਚਾਣ ਉਸ ਦੇ ਪਿਤਾ ਦੇ ਰੂਪ ਦੇ ਵਜੋਂ ਕੀਤੀ ਗਈ। ਇਸ ਮਗਰੋਂ ਉਸਨੇ ਆਪਣੀ ਭੈਣ ਕਿਰਨਦੀਪ ਕੌਰ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਅਤੇ ਫਿਰ ਇਸ ਭੈਣ ਨੇ ਆਪਣੇ ਭਰਾ ਨੂੰ ਪੁਰਾਣੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ, ਜਿਸ ਦੇ ਵਿੱਚ ਰਣਜੀਤ ਬਾਠ ਇਸ ਤਰ੍ਹਾਂ ਉਸ ਦੇ ਨਾਲ ਸੰਪਰਕ ਦੇ ਵਿੱਚ ਆਇਆ ਅਤੇ ਉਹ ਵਿਆਹ ਦਾ ਦਬਾਅ ਵੀ ਬਣਾ ਰਿਹਾ ਸੀ। ਕਿਰਨਦੀਪ ਕੌਰ ਨੇ ਦੱਸਿਆ ਕਿ ਉਸ ਦੀ ਟਿਕਟੋਕ ਦੇ ਜ਼ਰੀਏ ਰਣਜੀਤ ਬਾਠ ਦੇ ਨਾਲ ਜਾਣ ਪਹਿਚਾਣ ਹੋਈ ਸੀ, ਜਿਸ ਤੋਂ ਬਾਅਦ ਉਹ ਉਸ ਨਾਲ ਵਿਆਹ ਕਰਵਾਉਣ ਦੀ ਜ਼ਿੱਦ ਤੇ ਅੜ ਗਿਆ। ਇਸ ਤੋਂ ਬਾਅਦ ਵਿਆਹ ਦੇ ਲਈ ਉਹ ਚਾਹੁੰਦੀ ਸੀ ਕਿ ਉਸ ਨੂੰ ਪਹਿਲਾਂ ਜਾਣ ਲਵੇ। ਦੋ ਹਜ਼ਾਰ ਚੌਵੀ ਦੇ ਵਿੱਚ ਰਣਜੀਤ ਬਾਠ ਕਿਰਨਦੀਪ ਦੇ ਕੋਲ ਆਸਟ੍ਰੇਲੀਆ ਆ ਗਿਆ। ਕਿਰਨਦੀਪ ਦੇ ਮੁਤਾਬਕ ਉਹ ਅਕਸਰ ਇੱਕ ਦੂਸਰੇ ਦੇ ਨਾਲ ਮਿਲਦੇ ਸੀ, ਪਰ ਰਣਜੀਤ ਸਿੰਘ ਨੂੰ ਸ਼ਰਾਬ ਪੀਣ ਦੀ ਆਦਤ ਸੀ ਅਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਗਾਲੀ ਗਲੋਚ ਵੀ ਕਰਦਾ ਸੀ। ਕੁੜੀ ਦੇ ਘਰ ਦੇ ਬਾਹਰ ਜਾ ਕੇ ਵੀ ਉਸ ਦੇ ਵੱਲੋਂ ਇੰਜ ਕੀਤਾ ਗਿਆ ਸੀ। ਭਰਾ ਦੱਸਦਾ ਹੈ ਕਿ ਰਣਜੀਤ ਉਸ ਦੀ ਭੈਣ ਦੇ ਉੱਪਰ ਵਿਆਹ ਦੇ ਲਈ ਦਬਾਅ ਬਣਾ ਰਿਹਾ ਸੀ ਕਿ ਪਤੀ ਤੋਂ ਤਲਾਕ ਲਵੇ ਅਤੇ ਉਸ ਦੇ ਨਾਲ ਵਿਆਹ ਕਰਵਾਵੇ। ਕਿਰਨਦੀਪ ਨੇ ਦੱਸਿਆ ਕਿ ਰਣਜੀਤ ਬਾਠ ਉਸ ਨੂੰ ਧਮਕੀ ਦੇ ਰਿਹਾ ਸੀ ਕਿ ਜੇਕਰ ਤਲਾਕ ਨਹੀਂ ਲਿਆ ਤਾਂ ਇਸ ਦਾ ਅੰਜਾਮ ਮਾੜਾ ਹੋਵੇਗਾ, ਪਰਿਵਾਰ ਵਾਲਿਆਂ ਨੂੰ ਉਹ ਖਤਮ ਕਰ ਦੇਵੇਗਾ।
ਇਸ ਧਮਕੀ ਤੋਂ ਬਾਅਦ ਪੁਲਿਸ ਦੇ ਕੋਲ ਵੀ ਇਸ ਸੰਬੰਧੀ ਸੂਚਨਾ ਦਿੱਤੀ ਗਈ ਸੀ। ਦੱਸ ਦਈਏ ਕਿ ਆਸਟ੍ਰੇਲੀਆ ਸਰਕਾਰ ਨੇ ਰਣਜੀਤ ਸਿੰਘ ਨੂੰ ਜੂਨ ਮਹੀਨੇ ਦੇ ਵਿੱਚ ਭਾਰਤ ਵਾਪਸ ਭੇਜਿਆ ਸੀ। ਹਾਲਾਂਕਿ ਉਸਨੇ ਦੁਬਾਰਾ ਜਾਣ ਦੀ ਕੋਸ਼ਿਸ਼ ਕੀਤੀ ਸੀ, ਫਿਰ ਉਸ ਨੂੰ ਏਅਰਪੋਰਟ ਤੋਂ ਹੀ ਪੁਲਿਸ ਨੇ ਮੁੜ ਵਾਪਸ ਭਾਰਤ ਭੇਜ ਦਿੱਤਾ ਸੀ। ਅਠਾਈ ਅਗਸਤ ਦੋ ਹਜ਼ਾਰ ਚੌਵੀ ਦੇ ਕਰੀਬ ਸ਼ਾਮ ਅੱਠ ਵਜੇ ਰਣਜੀਤ ਸਿੰਘ ਅਤੇ ਉਸ ਦਾ ਭਤੀਜਾ ਰਵਿੰਦਰਪਾਲ ਸਿੰਘ ਦੇ ਕੋਲ ਲੁਧਿਆਣਾ ਗਏ, ਜਿੱਥੇ ਦੋਹਾਂ ਨੇ ਮਿਲ ਕੇ ਉਸ ਦੀ ਜਾਨ ਲੈ ਲਈ। ਪੁਲਿਸ ਦੇ ਵੱਲੋਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਦੇ ਹੋਏ ਦੋਵਾਂ ਦੀ ਗ੍ਰਿਫਤਾਰੀ ਦੇ ਲਈ ਹੁਣ ਰੇਡ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦੇਰ ਸ਼ਾਮ ਥਾਣਾ ਦਾਖਾ ਦੇ ਐਸਐਚਓ ਕੁਲਵਿੰਦਰ ਸਿੰਘ ਗਾਇਕ ਅਤੇ ਉਸ ਦੇ ਭਤੀਜੇ ਦੀ ਭਾਲ ਦੇ ਵਿੱਚ ਜੁਟੇ ਹੋਏ ਨੇ। ਕਿਰਨਦੀਪ ਕੌਰ ਨੂੰ ਮੈਸੇਜ ਕਰਕੇ ਇਸ ਨੇ ਆਪਣਾ ਜ਼ੁਲਮ ਕਬੂਲ ਕੀਤਾ ਸੀ ਅਤੇ ਉਸ ਦੀ ਮ੍ਰਿਤਕ ਦੇਹ ਕਿੱਥੇ ਸਿੱਟੀ ਹੈ, ਇਸ ਬਾਬਤ ਵੀ ਰਣਜੀਤ ਬਾਠ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ। ਫਿਲਹਾਲ ਦੇਖਣਾ ਹੋਵੇਗਾ ਕਿ ਕੈਮਰੇ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਵਾਲੇ ਇਸ ਸੰਬੰਧੀ ਕੀ ਖੁਲਾਸਾ ਕਰਦੇ ਨੇ ਅਤੇ ਨਾਲ ਹੀ ਰਣਜੀਤ ਬਾਠ ਕੀ ਖੁਦ ਅਜਿਹੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੰਨਦੇ ਨੇ ਜਾਂ ਫਿਰ ਨਹੀਂ, ਕਿਉਂਕਿ ਖੁਦ ਉਹਨਾਂ ਦੇ ਵੱਲੋਂ ਮੈਸੇਜ ਭੇਜਣ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਆਪਣੀ ਸਹੇਲੀ ਕਿਰਨਦੀਪ ਨੂੰ ਉਹਨਾਂ ਦੇ ਵੱਲੋਂ ਲੋਕੇਸ਼ਨ ਅਤੇ ਮੈਸੇਜ WhatsApp ਦੇ ਰਾਹੀਂ ਆਸਟ੍ਰੇਲੀਆ ਬੈਠੀ ਕੁੜੀ ਨੂੰ, ਸਹੇਲੀ ਨੂੰ ਸੈਂਡ ਕੀਤੀ ਗਈ ਸੀ।